ਦੂਜੀ ਵੱਡੀ ਖਬਰ ਜਿਹੜੀ ਪਿਛਲੇ ਹਫ਼ਤਿਆਂ 'ਚ ਆਈ ਤੇ ਜਿਹਨੇ ਮੇਰੇ ਪੈਰਾਂ ਥੱਲਿਓਂ ਧਰਤੀ ਹਿਲਾ ਦਿੱਤੀ, ਉਹ ਇਹ ਸੀ ਕਿ ਜੇ ਸਾਡੇ ਜਲਵਾਯੂ ਦਾ ਟੈਂਪਰੇਚਰ 3 ਡਿਗਰੀ ਤੱਕ ਹੋ ਗਿਆ, ਜਿਹੜਾ ਕਿ ਹੋ ਸਕਦਾ ਮੇਰੀ ਜੀਵਨ 'ਚ ਨਾ ਹੋਵੇ, ਪਰ ਸਾਡੇ ਬੱਚਿਆਂ ਦੇ ਜੀਵਨ 'ਚ ਉਹ ਸੰਭਵ ਹੈ, ਤੇ ਉਹਦਾ ਮਤਲਬ ਇਹ ਹੋਏਗਾ ਵੀ ਗਰਮੀਆਂ ਦੀ ਰੁੱਤ 'ਚ ਇੰਨੀ ਗਰਮੀ ਪਏਗੀ ਕਿ ਜਿਹੜਾ ਅਮਰੀਕਾ ਦਾ ਈਸਟਰਨ ਹਾਫ ਹੈ, ਰੌਕੀਜ਼ ਤੱਕ, ਅਟਲਾਂਟਿਕ ਕੋਸਟ ਤੋਂ ਲੈ ਕੇ ਤੇ ਕੋਲੋਰਾਡੋ ਤੱਕ, ਉਹਦੇ ਵਿੱਚ 3 ਹਫ਼ਤੇ, 3 ਮਹੀਨੇ ਸਾਲ 'ਚ ਇਹ ਹੋਣਗੇ ਗਰਮੀਆਂ ਦੇ ਵੀ ਜੇ ਤੁਸੀਂ ਬਾਹਰ ਜਾਓਗੇ ਤੁਹਾਡੀ ਮੌਤ ਹੋ ਸਕਦੀ ਹੈ। ਤੇ ਜਿਹੜਾ ਉਹਦਾ ਸਾਊਥ ਵੈਸਟ ਜਿਹਨੂੰ ਕਹਿੰਦੇ ਆ, ਕੈਲੀਫੋਰਨੀਆ ਉਹਦਾ ਸਾਊਥ ਹਿੱਸਾ, ਐਰੀਜ਼ੋਨਾ ਤੇ ਇੱਧਰੋਂ ਟੈਕਸਸ ਦਾ, ਤੇ ਉਹਨਾਂ ਦੇ ਵਿੱਚ ਸਾਲ 'ਚ 6 ਮਹੀਨੇ ਅਜਿਹੇ ਹੋਣਗੇ ਵੀ ਜੇ ਤੁਸੀਂ ਬਾਹਰ ਜਾਓਗੇ ਤੁਹਾਡੀ ਮੌਤ ਹੋ ਸਕਦੀ ਹੈ। ਇਹ ਹੈ ਜੀ ਜਲਵਾਯੂ ਤਬਦੀਲੀ ਦਾ ਜਿਹੜਾ ਅਸਲੀ ਰੂਪ, ਭਿਅੰਕਰ ਰੂਪ, ਜਿਹਦੇ ਲਈ ਸਾਡੇ ਕੋਲ ਸ਼ਬਦ ਨਹੀਂ। ਫੈਸਲਾ ਅਸੀਂ ਇਹੀ ਕਰਨਾ ਹੈ ਕਿ ਅਸੀਂ ਮਨੁੱਖਤਾ ਨੂੰ ਤੇ ਪੂਰੇ ਜੀਵਨ ਨੂੰ ਇੱਥੋਂ ਖਤਮ ਕਰਨਾ ਹੈ ਤੇ ਜਾਂ ਅਸੀਂ ਆਪਣੇ ਜੀਵਨ ਦੇ ਵਿੱਚ ਅਜਿਹੀਆਂ ਤਬਦੀਲੀਆਂ ਕਰਨੀਆਂ ਤਾਂ ਕਿ ਜਿਹੜਾ ਸਾਡਾ ਕਾਰਬਨ ਫੁੱਟਪ੍ਰਿੰਟ ਹੈ ਉਹ ਘਟ ਸਕੇ ਤੇ ਸਾਡੇ ਬੱਚੇ, ਆਉਣ ਵਾਲੀਆਂ ਨਸਲਾਂ ਇਹਨੂੰ ਵਰਤ ਸਕਣ। ਰੱਬ ਰਾਖਾ।